ਤੇ ਹੁਣ ਆਪਾਂ ਸੂਟਾਂ ਦੀਆਂ ਪਾਉਣ ਲੱਗੇ ਆ ਪਰਚੀਆਂ। ਲਾਈਵ ਤੁਹਾਨੂੰ ਦਿਖਾਉਣਾ, ਚਿੱਟਾ ਪਾਉਣਾ ਕਿ ਕਾਲਾ ਪਾਉਣਾ। ਇਹ ਲੇਡੀਜ਼ ਦੀ ਬਹੁਤ ਵੱਡੀ ਪ੍ਰੋਬਲਮ ਆ, ਜਦੋਂ ਕਿਤੇ ਜਾਣਾ ਹੋਵੇ, ਘਰੇ ਪਾਉਣ ਨੂੰ ਘਰ ਵਾਲੇ ਸੂਟ ਨਹੀਂ ਲੱਭਦੇ, ਲਾਂਭ ਜਾਣ ਨੂੰ ਲਾਂਭ ਵਾਲੇ ਨੀ ਲੱਭਦੇ, ਵਿਆਹ ਤੇ ਜਾਣ ਨੂੰ ਵਿਆਹ ਵਾਲੇ ਨੀ ਲੱਭਦੇ। ਖੋਲ ਕੇ ਦਿਖਾ ਕਿਹੜੀ ਆ ਪਰਚੀ। ਇਹ ਗਾਇਸ ਲੱਗੀ।
ਮੇਰੇ ਭੂਆ ਨੇ ਮੰਮੀ
ਪਰ ਇਹਨਾਂ ਨੇ ਸਾਡੇ ਤੇ ਚੋਰੀ ਛਾਪਾ ਮਾਰਿਆ।
ਨਾਲ ਆਇਆ ਗਿਆ ਇਸ ਡੱਬਾ, ਮੈਨੂੰ ਤਾਂ ਲੱਗਿਆ ਵਿਆਹ ਆ ਗਿਆ।
ਭੂਆ ਬੈਠੀ।
ਵਿਆਹ ਆ ਗਿਆ। ਬਾਏ ਦੋਸਤੋ, ਬਾਏ ਬਾਏ ਭੂਆ ਜੀ। ਗਾਇਸ, ਆ ਦੇਖੋ ਮੰਮਾ ਦੇ ਕੰਨ।
ਨਾ, ਨਾ, ਆਪਣਾ ਚਾਹ ਪੀ
So hey guys, welcome back to channel Aman Cheema vlogs. ਤੁਹਾਡਾ ਸਭ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਦੋਸਤੋ, ਮੈਂ ਅੱਜ ਮੰਮਾ ਨੂੰ ਸਵੇਰੇ ਸਵੇਰੇ ਤੰਗ ਕਰਦਾ ਪਿਆ, ਦੇਖੋ ਗਾਇਸ ਮੰਮਾ ਦੇ ਕੰਨ।
ਅੱਜ ਨਵਾਂ ਕਰਨ ਲੱਗਾ ਤਾਂ ਰੋਜ਼ ਹੀ ਕਰਦਾ।
ਗਾਇਸ, ਮੰਮਾ ਦੇ ਕੰਨ ਨੱਕ ਬੜੇ ਘੈਂਟ ਆ, ਮੈਂ ਦੇਖਿਆ। ਅੰਮਾ ਰੁਕ ਜਾਓ। ਗਾਇਸ, ਆਹ ਜਗ੍ਹਾ ਤੇ ਨਾ ਕੋਈ ਵੀ ਆਪਣੀ ਮੰਮਾ ਦੇ ਇਦਾਂ ਕਰਕੇ ਨਾ ਤੁਹਾਡੇ ਘਰੇ ਬਰਕਤ ਆਊਗੀ। ਆਪਣੀ ਮੰਮਾ ਦੇ ਐਂ ਕਰਨਾ, ਫਿਰ ਅੱਖਾਂ ਬੰਦ ਰੱਖਣੇ 2 ਮਿੰਟ ਗਾਇਸ। ਫਿਰ ਓਏ 2 ਮਿੰਟ ਅੱਖਾਂ ਬੰਦ ਰੱਖ, ਖੜ ਜਾ ਸਾਲਿਆ। ਹਾਂ, ਹੁਣ ਦੇਖ ਗਾਇਸ, ਅੱਖਾਂ ਤੇ ਐਂ ਕਰਨਾ, ਅੱਖਾਂ ਬੰਦ ਰੱਖਣੇ ਆ ਤੇ ਫਿਰ ਨਾ ਗਾਇਸ ਇੱਥੋਂ ਐਂ ਕਰਕੇ ਨਾ ਐਂ ਕਰ ਦੇਣਾ।
ਤੇ ਆ ਦਾਗ ਪਾਏਗਾ ਮੂੰਹ ਤੇ।
ਗਾਇਸ, ਐਂ ਕਰਕੇ ਦੇਖੋ ਕੁੜੀ ਐ ਆਵਾਂ ਦੇਖੋ।
ਹਾਏ ਹਾਏ ਮਨਿੰਦਰ, ਮੇਰੀ ਸਕਿਨ ਪਤਾ ਕਿੰਨੀ ਸੌਫਟ ਹੈ, ਊਂ ਪੈ ਜਾਂਦੇ ਦਾਗ।
ਆ ਸੌਫਟ ਆ ਬੁੱਢੇ ਹੱਡਾਂ ਤੇ।
ਹਾਂ, ਬੁੱਢੇ ਹੋ ਗਏ ਨਾ ਅਸੀਂ, ਤੂੰ ਜਵਾਨ ਹੋ ਜਾ, ਹੋ ਜਾ ਬਸ।
ਹੋ ਗਏ।
ਕੰਮ ਕਰਨ ਲਾਇਕ ਹੋ ਜਾ, ਐ ਬੁੱਢੇ ਠੀਕ ਆ।
ਮਟਰ ਮੋੜ ਦੇਣਾ।
ਦੇਖ ਲੈ, ਮਟਰ ਖੋ ਕੇ ਖਾ ਗਿਆ। ਤੇ ਚਲੋ ਗਾਇਸ, ਤੁਹਾਨੂੰ ਰੁਕ ਕੇ ਮਿਲਦੇ।
ਹਾਂ, ਦੱਸ ਕੀ ਕਹਿਣਾ ਮੈਂ?
ਉਹ ਨਹੀਂ ਕਹਿੰਦਾ, ਚਾਹ ਪੀਣਾ ਕਹਿੰਦਾ।
ਚਾਹ ਪੀਣਾ, ਚਾਹ ਨਹੀਂ ਪੀਂਦਾ ਗਾਇਸ, ਇਹਦੇ ਕੱਪੜੇ ਦਿਖਾਉਣੇ ਸੀ, ਕੱਪੜੇ ਬਦਲਿਆ। ਕੱਪੜਿਆਂ ਵਾਲਾ ਮੁੰਡਾ, ਇੱਕ ਲੰਬਾ ਮੁੰਡਾ ਜਕਾਰਿਆਂ ਵਾਲਾ ਵਾ ਕਿ ਕੱਪੜਿਆਂ ਵਾਲਾ ਵਾ? ਹੈਲੋ।
ਆਪਣੀ ਟੀਮ ਚ ਮੈਂਬਰ ਜੁੜਦੇ ਹੀ ਜਾ ਰਹੇ ਨੇ। ਅਸੀਂ ਗੋਰੇ ਵੇਲੇ ਬੰਦ ਕਰ ਦੇ।
ਨਹੀਂ, ਇਧਰੋਂ ਕਾਲਾ ਆ ਰਿਹਾ ਸੀ।
ਮੈਨੂੰ ਤਾਂ ਜਦੋਂ ਲਾਈਟ ਚੱਲਦੀ ਹੈ ਨਾ, ਮੈਨੂੰ ਤਾਂ ਸੰਧੂ ਦੀ ਗੱਲ ਚੇਤੇ ਆ ਜਾਂਦੀ ਹੈ, ਤਾਰ ਨੂੰ ਹੱਥ ਲਾਇਆ, ਲਾਈਟ ਚੱਲ ਪਈ।
ਮੈਂ ਵਿੱਚੋਂ ਨਿਕਲ ਜੂਗਾ, ਨਿਕਲ ਜੂਗਾ ਗਾਇਸ ਤਾਂ।
ਪੁੱਠੇ ਪੰਗੇ ਨਾ ਲਿਆ ਕਰ, ਬਾਹਰ ਹੋ ਜਾ ਇੱਧਰ।
ਤਾਂ ਚੱਲੀਏ।
ਹੁਣ ਕਿੱਥੇ ਜਾਣਾ ਤੈਂ?
ਦੱਸਿਆ।
ਵਲੋਗ ਚ ਦੱਸ, ਵਲੋਗ।
ਟੱਚ ਨਹੀਂ ਪਤਾ ਲੋਕ ਦੱਸਣਾ।
ਕੀ ਦੱਸਿਆ?
ਇਹ ਸੰਗਦਾ ਰਹਿੰਦਾ ਵਿਚਾਰਾ। ਇਹਨੇ ਵੀ ਵਲੋਗ ਬਣਾਇਆ ਸੀ ਇੱਕ ਦਿਨ ਚਿੱਟਾ।
ਆਹ ਗੱਲ ਨਾ ਕਰ।
ਬਣਾਇਆ ਸੀ ਨਾ ਉਹਨਾਂ ਨੇ।
ਉਹ ਤੈਨੂੰ ਪਤਾ ਵਾਲਾ ਵਲੌਗ ਪਿਆ ਜਦੋਂ ਇੱਥੇ ਪਾਸ ਕਰਵਾਇਆ ਸੀਗਾ।
ਉਹ ਤੈਨੂੰ ਮੈਂ ਟਿਕਟੌਕ ਤੇ ਤੇਰੀਆਂ ਵੀਡੀਓ ਦਿਖਾਉਂਗਾ।
ਤੇਰੀ ਮੰਮੀ ਦੀ ਵੀਡੀਓ ਹੈਗੀ ਆ ਉਹ ਵਾਲੀ ਜਿੱਥੇ ਤੇਰੀ ਮੰਮੀ ਨੇ ਤੇਰੇ ਗਲ 'ਚ ਚਾਰਜਰ ਪਾਤਾ।
ਆਹੋ।
ਓਏ ਓਏ।
ਉਹਦੇ ਖੀਰੇ ਲਮਕਾਏ ਹੋਏ ਸੀਗੇ, ਖੀਰੇ ਦੇ ਛਿਲਕੇ।
ਆਹੋ।
ਖੀਰੇ ਦੇ ਛਿਲਕੇ ਨਹੀਂ ਸੀਗੇ।
ਖੀਰੇ ਦੇ ਛਿਲਕੇ ਸੀਗੇ।
ਧਨੀਏ ਸੀਗੇ।
ਧਨੀਆ, ਧਨੀਆ, ਹਾਂ, ਧਨੀਆ।
ਲੋਕਡਾਊਨ ਦੀ ਵੀਡੀਓ ਨੇ ਬੜੇ ਹੱਥ ਮਾਰਦੇ ਸੀਗੇ ਨਾ।
ਹੈਗੇ ਨੇ ਨਾ।
ਲੋਕਡਾਊਨ ਦੀ ਵੀਡੀਓ ਆ।
ਆ ਕੇ ਦਿਖਾਉਂਗਾ ਤੈਨੂੰ।
ਦੋਨੇ ਹੀ ਨਿੱਕੇ ਆ ਉਹਦੇ 'ਚ।
ਕਈ ਲੋਕ ਤਾਂ ਲੋਕਡਾਊਨ 'ਚ ਚੜੇ ਆ, ਆਪਾਂ ਉਦੋਂ ਬਸ ਉਦੋਂ ਨੂੰ ਚੜਨ ਲੱਗੇ ਜਦ ਨੂੰ ਟਿਕਟੋਕ ਵਧੀਆ ਹੋਇਆ, ਉਦੋਂ ਨੂੰ ਬੰਦ ਹੋ ਗਏ ਟਿਕਟੋਕ।
ਉਹ ਸਾਰੇ ਟਿਕਟੋਕ ਕਿੰਨੇ ਵਧੀਆ ਹੋ ਗਏ, ਲਾਈਕ ਆਉਣ ਲੱਗ ਗਏ ਟਿਕਟੋਕ ਦੀ। ਭੈਣ ਚੋ ਮੋਦੀ ਨੇ ਬੰਦ ਕਰਾਤਾ ਸਾਲੇ ਨੇ।
ਹਾਂ,
ਦੇਖ ਗਾਲਾਂ ਕਾਹੇ ਕੱਢਤਾ ਹੈਗਾ ਇਹ।
ਓਏ, ਗਾਲਾਂ ਨਾ ਕੱਢ, ਵਲੌਗ ਚੱਲ।
ਗਾਲੀ ਕੱਢਦਾ ਹੈ ਤੁਹਾਨੂੰ ਮੋਦੀ ਕੀ ਕਹਿੰਦਾ ਵਿਚਾਰਾ?
ਦੁਪਹਿਰ ਹੋ ਗਿਆ। ਬਚਾਰਾ ਚੁਰਾ ਨਹੀਂ ਸਾਲਾ ਉਹ।
ਵਿਚਾਰਾ, ਉਹ ਵਿਚਾਰਾ।
ਹਾਂ ਗਾਈਜ਼, ਇਹ ਤਾਂ ਸਿੱਧੀਆਂ ਹੀ ਗਾਲਾਂ ਕੱਢਦੇ ਆ ਭਾਈ। ਨਾ ਐ ਨਹੀਂ ਬੋਲੀਦਾ, ਵੱਡਾ ਵੱਡਾ ਹੀ ਹੁੰਦਾ ਬੰਦਾ।
ਮੋਦੀ ਬਚਲਾ ਮਾਰ ਦੇਣਾ ਇਹਨਾਂ ਨੇ ਤੈਨੂੰ ਇਹ ਗਾਲਾਂ ਕੱਢ ਕੱਢ ਕੇ।
ਗਾਲਾਂ ਕੱਢ ਕੱਢ ਹੀ ਜਲੀਲ ਕਰ ਦੇਣਾ ਇਹਨਾਂ ਨੇ।
ਕੀ ਕਰਨ ਲੱਗਿਆ ਮੈਂ?
ਮੂੰਹ ਤੇ ਬਣਨ ਲੱਗਾ
ਉਹ ਕਿਤੇ ਨਹੀਂ, ਇੰਨੀ ਧੁੱਪ ਬੰਨਣ ਲੱਗਾ ਮੂੰਹ ਤੇ।
ਯਾਰ, ਮੈਂ ਕਾਲਾ ਹੋ ਜਾਊਂਗਾ।
ਉਹ ਬਸ ਅੱਗੇ ਬੜਾ ਗੋਰਾ ਵਾ, ਨਹਾਉਂਦਾ ਤਾਂ ਅੱਗੇ ਹਫਤੇ ਬਾਅਦ।
ਪਤਾ ਕਿੰਨਾ ਗੋਰਾ ਚਿੱਟਾ ਮੁੰਡਾ ਵਾ।
ਚੰਨ ਸੇ ਕੋਈ ਟੂਟੇ ਜੈਸੇ ਸਪਨਾ, ਜਗ ਸੂਨਾ ਸੂਨਾ ਲਾਗੇ ਰੇ।
ਜਾ ਗਿਆ ਤੂੰ ਨਾ ਤੂੰ ਨਾ ਨਾ। ਓਏ ਗੇਟ, ਓਏ ਗੇਟ ਘੁਮਾ ਕੇ ਲੱਗ ਜਾਈ ਮਾਂ।
ਓਕੇ ਦੋਸਤੋ, ਅਸੀਂ ਆਨੇ ਆ। ਚਾਚੀ ਤੁਹਾਨੂੰ ਮਾਣਾ ਉੱਧਰ ਬੁਲਾਉਂਦੀ ਸੀ।
ਹਾਂ, ਹੁਣ ਕੱਪੜੇ ਧੋ ਲਾਂ,
ਬਸ ਤੁਹਾਡੇ ਕੱਪੜੇ ਵੀ ਧੁੱਪਦੇ ਗਏ।
ਕੱਪੜੇ ਧੋਣੇ ਆ ਫਿਰ।
ਧੋਣੇ ਆ।
ਸ਼ਾਮ ਨੂੰ ਧੋ ਲਿਓ।
ਨਹੀਂ, ਹੁਣ ਪਰਛਾਵਾਂ ਮੁੜਿਆ ਆ, ਹੁਣ ਹੀ ਧੋ ਲੈਣੇ, ਫਿਰ ਸ਼ਾਮ ਨੂੰ ਲੇਟ ਹੋ ਜਾਈਦਾ।
ਸ਼ਾਮ ਨੂੰ ਸੁਬਹ ਵਧੀਆ।
ਪਾਣੀ ਆ ਗਿਆ ਰਿਚ, ਦੇਖੀ 12-1 ਵੱਜ ਗਏ।
ਉਹ ਹੁਣ ਗਰਮੀ ਆ, ਗਰਮੀ ਆ, ਹੁਣ ਸ਼ਾਮ ਨੂੰ ਧੋਇਓ ਕੱਪੜੇ।
12 ਵੱਜ ਗਏ।
ਨਹੀਂ, ਉੱਥੇ ਸਾਡੇ ਨਹੀਂ ਹੈਗੀ, ਅਸੀਂ ਕਿਹੜਾ ਉੱਥੇ ਬਹਿ ਕੇ ਧੋਣੇ ਆ।
ਆ ਨਾ ਕਰਿਆ ਕਰੋ ਤੁਸੀਂ, ਜਾਣ ਕੇ ਬਹਾਨਾ ਪਾ ਦਿੰਦੇ ਹੋ ਆਉਣ ਦੇ ਮਾਰੇ।
ਮੈਂ ਮਸ਼ੀਨ ਲਾ ਦਾਂ। ਆਹੋ, ਪਾ ਦਿੰਨੇ ਆ ਜਾਣ ਕੇ। ਹੁਣ ਕੱਪੜੇ ਧੋਣੇ ਨਹੀਂ, ਸਾਡੀ ਮਸ਼ੀਨ ਦੇ ਲਾ ਕੇ ਮੈਂ ਭਰੀ ਪਈ ਆ, ਪਾਉਣ ਨੂੰ ਤਾਂ ਕੱਪੜੇ ਆ ਨਹੀਂ ਸਾਡੇ ਕੋਲ। ਆਹੋ, ਧੋ ਜਾ ਫਿਰ, ਆ ਜਾ।
ਆ ਗਿਆ ਮੈਂ, ਸਬਜ਼ੀ ਲੈ ਆਵਾਂ ਪਹਿਲਾਂ।
ਤਾਂ ਠੀਕ ਹੈ, ਸਬਜ਼ੀ ਬਣਾ ਕੇ ਹੀ ਲਿਆਈ। ਤੂੰ ਵੀ ਕੁਛ ਕਰ ਲਾ, ਪਾਪਾ ਦੇ ਹੁਣ ਤਿਆਰੀ ਕਰ ਲਾ।
ਮੈਂ ਕੀ ਕਰਾਂ? ਮੈਂ ਤਿਆਰੀ ਕਰਨੀ ਹੈ ਬੱਚਾ ਤੇ ਮੈਂ 500 ਰੁਪਏ ਦੇ।
ਰਾਤ ਨੂੰ ਸਲਾਹਾਂ ਕਰਨ ਬਹਿ ਜਾਂਦੀ ਆ। ਰਾਤ ਨੂੰ ਕਹੂਗੀ ਗਾਇਸ, ਪਤਾ ਕੀ ਕਹੂਗੀ? ਮੰਮਾ ਇੱਥੇ ਬਹਿ ਜਾਓ, ਆਪਾਂ ਸਲਾਹ ਕਰਦੇ ਆ, ਪਾਪਾ ਦੇ ਆਉਣ ਦੀ ਸਲਾਹ ਕਰਦੇ ਆ, ਆਪਾਂ ਗੱਲਾਂ ਕਰਦੇ ਆ। ਹੁਣ ਪਈ ਆ ਫੋਨ ਲੈ ਕੇ।
ਚਲੋ ਸਲਾਹ ਕਰੀਏ।
ਰਾਤ ਦੀ ਸਲਾਹ ਮਾੜੀ ਹੁੰਦੀ ਆ ਹਨਾ ਗਾਇਸ?
ਚਲੋ ਚਲੋ ਕਰੀਏ,
ਇਹਨੂੰ ਮੈਂ ਕਹਿਤਾ, ਇਹਨੂੰ ਡਰਾਤਾ, ਮੈਂ ਕਿਹਾ ਰਾਤ ਦੀ ਸਲਾਹ ਮਾੜੀ ਹੁੰਦੀ ਹੈ, ਜਦੀ ਹਟ ਗਈ ਕਰਨ ਨੂੰ ਗੱਲਾਂ।
ਚਲੋ ਕਰੀਏ, ਚਲੋ ਕਰੀਏ ਸਲਾਹ।
ਕੀ ਕਰੀਏ? ਕਰੋ ਫਿਰ ਸਲਾਹ। ਗਾਇਸ, ਤੁਸੀਂ ਸੁਣਨੀ ਹੈ ਸਾਡੀ ਸਲਾਹ? ਜੇ ਸੁਣਨੀ ਹੈ ਤਾਂ ਵਲੌਗ ਨਾਲ ਬਣੇ ਰਹੋ, ਐਂਡ ਤੱਕ ਦੇਖ ਕੇ ਜਾਇਓ, ਠੀਕ ਹੈ?
ਨਹੀਂ ਹੋਣੀ ਗਾਇਸ, ਨਹੀਂ, ਸਾਡੇ ਵਿੱਚ ਸਰਪ੍ਰਾਈਜ਼ ਵੀ ਖਰਾਬ ਨਹੀਂ ਕਰਨੀ ਗਾ ਆਪਣੀ ਸਲਾਹ। ਅਸੀਂ ਨਹੀਂ ਦੱਸਣੀ, ਅਸੀਂ ਸਲਾਹ ਨਹੀਂ ਦੱਸਣੀ।
ਸਲਾਹ ਖਰਾਬ ਨਹੀਂ ਕਰਨੀ, ਸਲਾਹ ਖਰਾਬ ਨਹੀਂ ਹੁੰਦੀ ਗੀ। ਪਤਾ ਕੀ ਇਹਦੇ ਕਹਿਣ ਦਾ ਮਤਲਬ ਹੈ ਕਿ ਵਲੌਗ ਪਾਪਾ ਨੇ ਵੀ ਦੇਖ ਲੈਣਾ, ਫਿਰ ਪਾਪਾ ਨੂੰ ਪਤਾ ਲੱਗ ਜੂਗਾ।
ਯੈਸ, ਤੁਹਾਨੂੰ ਦੱਸਾਂਗੇ, ਤੁਹਾਨੂੰ ਦੱਸਾਂਗੇ ਗਾਇਸ, ਤੁਹਾਨੂੰ ਦੱਸਾਂਗੇ।
ਇਸ ਕਰਕੇ
ਬਹੁਤ ਵੱਡਾ ਸਰਪ੍ਰਾਈਜ਼ ਆ ਗਾਇਸ, ਬਹੁਤ ਵੱਡਾ।
ਹਾਂ, ਇਸ ਕਰਕੇ ਆਪਾਂ ਵਲੌਗ, ਇੱਕ ਵਲੌਗ ਬਣਾ ਕੇ ਰੱਖ ਲਾਂਗੇ ਜਿਹੜਾ ਮਤਲਬ ਉਹ ਆਪਾਂ ਪੋਸਟ ਬਾਅਦ ਚ ਕਰਾਂਗੇ, ਜਦੋਂ ਪਾਪਾ ਆ ਗਏ ਉਸ ਤੋਂ ਬਾਅਦ, ਠੀਕ ਹੈ? ਇਦਾਂ ਕਰ ਲਾਂਗੇ ਹਨਾ, ਇੱਕ ਵਲੌਗ ਬਣਾ ਕੇ ਰੱਖ ਲਾਂਗੇ। ਇੱਕ ਵਲੌਗ ਸਾਡਾ ਪਹਿਲਾਂ ਬਣਿਆ ਵੀ ਪਿਆ ਗਾਇਸ, ਜਿਸ ਦਿਨ ਅਸੀਂ ਪਿੰਡੋਂ ਆਏ ਸੀ ਉਸ ਦਿਨ ਦਾ ਵਲੌਗ ਬਣਿਆ ਪਿਆ, ਉਹ ਵੀ ਪੈਂਡਿੰਗ ਪਿਆ ਵਾ। ਆ ਫੜੀ, ਉਹ ਮੈਂ ਤੁਹਾਨੂੰ ਦੱਸਦੀ ਆ ਪੈਂਡਿੰਗ ਪਤਾ ਕਿਉਂ ਪਿਆ ਵਾ, ਕਿਉਂਕਿ ਉਹਦੇ ਚ ਨਾ ਕੋਈ ਐਡਸ ਦੀ ਕੋਈ ਆ ਰਹੀ ਹੈ, ਕੋਈ ਐਲੀਜੀਬਿਲਟੀ ਹੈ ਨਾ ਲਿਮਟਡ ਆ ਰਹੀ ਆ, ਇਸ ਕਰਕੇ ਉਹ ਵਲੌਗ ਪੈਂਡਿੰਗ ਪਿਆ ਵਾ। ਉਹਦੀ ਅਜੇ ਰਿਕੁਐਸਟ ਪਾਈ ਹੋਈ ਹੈ YouTube ਨੂੰ, ਚਲੋ, ਕੁਝ ਹੁੰਦੀਆਂ ਗੱਲਾਂ ਜਿਹੜੀਆਂ YouTube accept ਨਹੀਂ ਕਰਦਾ, ਤੇ ਉਹ ਹੁਣ ਰਿਕੁਐਸਟ ਪਾਈ ਆ, ਉਹ ਵਲੌਗ ਪੈਂਡਿੰਗ ਆ, ਬਹੁਤ ਫਨੀ ਵਲੌਗ ਆ ਉਹ ਵੀ। ਤੇ ਕੋਈ ਗੱਲ ਨਹੀਂ, ਮੇਰੇ ਹਿਸਾਬ ਨਾਲ ਉਹ ਕੱਲ ਨੂੰ ਜਾਂ ਪਰਸੋਂ ਨੂੰ, ਦੋ ਕੁ ਦਿਨਾਂ ਦੇ ਵਿੱਚ ਵਿੱਚ ਆ ਜਾਊਗਾ, ਉਹ ਵੀ ਪੈਂਡਿੰਗ ਆ। ਤੇ ਇੱਕ ਵਲੌਗ ਆਪਾਂ ਉਹ ਬਣਾਵਾਂਗੇ ਜਿਹੜਾ ਕਿ ਇਹਦੇ ਪਾਪਾ ਦੇ ਆਉਣ ਤੋਂ ਬਾਅਦ ਪੋਸਟ ਕਰਾਂਗੇ। ਤੇ ਚਲੋ ਕੋਈ ਨਾ, ਹੁਣ ਆਪਾਂ ਸਲਾਹਾਂ ਕਰਦੇ ਆਂ, ਕੀ ਕਰਦੇ ਆਂ, ਕੀ ਕਰਨਾ ਵਾ। ਬਸ ਇਹਦੀ ਤਾਂ ਗਾਇਸ ਇਹੀ ਸਲਾਹ ਵਾ, ਬਸ ਇਹਦੀ ਸਲਾਹ ਤਾਂ
ਨਹੀਂ ਗਾਇਸ, ਉਹ ਸਲਾਹ ਨਹੀਂ ਦੱਸਣੀ, ਉਹ ਵੀ ਦੱਸਾਂਗਾ ਮਤਲਬ ਤੁਹਾਨੂੰ। ਹੁਣ ਤੇ ਵਲੌਗ 'ਚ ਹੀ ਦੱਸਦਾ ਪਿਆ ਤੁਹਾਨੂੰ ਮੈਂ, ਮਤਲਬ ਆਪਣੀ ਸਲਾਹ ਦੱਸਦਾ ਵਾਂ ਰੈਡੀ ਸ਼ੈਡੀ ਹੋਣ ਦੀ। ਮੈਂ ਆਪਣੇ ਨੇਲ ਕਰਵਾ ਲਏ ਨੇ, ਵਾਲ ਕਰਵਾ ਲਏ ਨੇ, ਬਸ। ਔਰ ਮੈਂ ਕੁਛ ਕਿਉਂ ਨਹੀਂ ਕਰਾਣੇ?
ਨਾਨੀ ਕਹਿੰਦੀ ਵਾਲ ਨਹੀਂ ਕਰਾਉਣੇ।
ਚੱਲ ਚੱਲ, ਸਪਾ ਨਹੀਂ ਕਰਾਉਂਗਾ।
ਹਾਂ, ਸਟ੍ਰੇਟ ਕਰ ਲਈ, ਹਾਂ।
ਸਟ੍ਰੇਟ ਕਰਵਾ ਲੂੰਗਾ।
ਹਾਂ, ਹਾਂ।
ਦੀਦੀ ਤੋਂ ਕਰਵਾ ਕੇ ਆਉਂਗਾ।
ਹਾਂ, ਕਰਾ। ਚਲੋ ਠੀਕ ਹੈ ਗਾਇਸ, ਹੁਣ ਆਪਾਂ ਰੁਕ ਕੇ ਮਿਲਦੇ ਆਂ, ਹਜੇ ਤਾਂ ਚਾਹ ਚੂਹ ਹੀ ਪੀ ਕੇ ਹਟੇ ਆਂ, ਨਹਾ ਧੋ ਕੇ ਮਿਲਦੇ ਆਂ।
ਨਹੀਂ ਲੱਗਦਾ।
ਦੋਸਤੋ, ਸਾਡੇ ਭੂਆ ਜੀ ਨਹੀਂ ਆਏ, ਦੇਖੋ ਮੇਰੇ ਭੂਆ ਨੇ ਮੰਮੀ
ਪਰ ਇਹਨਾਂ ਨੇ ਸਾਡੇ ਤੇ ਚੋਰੀ ਛਾਪਾ ਮਾਰਿਆ।
ਨਾਲ ਆਇਆ ਗਾਇਸ ਡੱਬਾ, ਮੈਨੂੰ ਤਾਂ ਲੱਗਿਆ ਵਿਆਹ ਆ ਗਿਆ।
ਭੂਆ ਬੈਠੀ।
ਵਿਆਹ ਆ ਗਿਆ।
ਮੈਂ ਚੁੰਨੀ ਛੱਡ ਬੜਾ ਕੀ ਬਣਾਉਣਾ ਮੂਡ ਵੀੜ ਕੋ।
ਆਏ ਹਾਏ, ਦੇਖੀ ਭੂਆ ਕੀ ਬਣਾਉਣਾ ਵੀਡੀਓ, ਮੈਨੂੰ ਚੁੰਨੀ ਲੈ ਲੈ।
ਭੂਆ ਨੂੰ ਤਾਂ ਫਿਕਰ ਪੈ ਗਿਆ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਆਪਣੇ ਫੈਨਸ ਨੇ, ਆਪਣੇ ਫੈਨਸ ਨੇ।
ਹਾਂ, ਆਪਣੇ ਬੰਦੇ ਦੇਖਣ ਵਾਲੇ। ਕੱਲ ਨੂੰ ਰਿਸ਼ਤੇਦਾਰਾਂ ਦੇ ਫੋਨ ਆਏ ਹੈ।
ਭੂਆ ਹੀ ਸੀ ਭੂਆ।
ਕਿਵੇਂ?
ਮੈਂ ਕਿਹਾ ਕੱਲ ਨੂੰ ਰਿਸ਼ਤੇਦਾਰਾਂ ਦੇ ਫੋਨ ਆ ਜਾਣੇ ਹੈ, ਭੋਲੀ ਤੇ ਮਨਜੀਤ ਆਈ ਸੀ।
ਆ ਕਿਹੜੇ ਲੱਡੂ ਆ? ਬੇਸਣ ਵਾਲੇ, ਬੇਸਣ।
ਮੇਰਾ ਰਿਚਾਰਜ ਖਤਮ ਹੋਇਆ, ਵਿਚਾਰੇ ਭੂਆ ਹੁਣੇ ਫੋਨ ਕਰਦੇ ਸੀ, ਮੇਰਾ ਨੰਬਰ ਹੀ ਨਹੀਂ ਲੱਗਿਆ।
ਹੋਰ
ਤਾਂ ਹੀ ਕਹੀਦਾ ਰਿਚਾਰਜ ਕਰਾ ਕੇ ਰੱਖਿਆ ਕਰੋ।
ਸ਼ੀਸ਼ੇ ਜੇ।
ਹੁਣ ਮੈਂ ਨੰਬਰ ਹੋਰ ਲਿਖ ਦਿੰਦੀ ਹਾਂ।
ਆਏ ਲਾਏ ਹੋਏ ਸੀਗੇ।
ਅਮਰਜੀਤ ਦਾ।
ਓਏ, ਤੂੰ ਸਾਈਡ ਹੋ ਯਾਰ ਮਾੜਾ।
ਓ ਯਾਰ, ਤੂੰ ਕਾਰਡ ਦੇ ਨੰਨੇ।
ਕਿਹੜਾ ਕਾਰਡ?
ਮੇਰੇ ਕਾਰਡ ਦੇ।
ਮੈਂ ਆਪਦੇ ਬਟੂਏ ਚ ਪਰਚੀ ਰੱਖੂ, ਉਹਨਾਂ ਦੇ ਮੋਬਾਈਲਾਂ ਚ ਭਰੇ ਹੋਏ।
ਮੈਂ ਵੀ ਇੱਥੇ ਹੀ ਹਾਂ।
ਇੱਥੇ ਵੀ ਪਏ ਆ, ਉਹ ਉਹਦੇ ਚ ਪਏ ਬੈਗ ਚ, ਔਰ ਡੱਬੇ ਚ ਵੀ ਪਏ ਆ।
ਸਾਨੂੰ ਵੀ ਦਿਖਾ ਦੀ ਹੁਣ, ਚੰਗਾ।
ਹੁਣ ਇਹ ਤਾਂ
ਹਾਂਜੀ, ਹਾਂਜੀ।
ਇਹ ਤਾਂ ਚੱਲਦਾ।
ਫੇਰ ਕੀ ਆ, ਭੂਆ ਗੱਲਾਂ ਸੁਣਾ ਦੇਣੀਆਂ ਹੁਣੀ ਮੈਨੂੰ ਇੰਨਾ ਢਿੱਡ ਦਾ ਹੱਸਾ ਹੱਸਾ ਕੇ।
ਆਹੋ।
ਹਾਂ, ਭੂਆ ਨੂੰ ਗੱਲਾਂ ਸੁਣਾ। ਉਹ ਬਲਜੀਤ ਕਹਿੰਦੇ ਹੁੰਦੇ ਮੈਂ ਕੋਈ ਗਾਹਾਂ ਮੈਂ ਸਾਈ ਤੇ ਆਈ।
ਆ ਵੀ ਆਏ ਆ ਸਾਨੂੰ ਚਾਹੇ ਇੰਸਟਾਗ੍ਰਾਮ ਤੇ, ਇਹਦੇ ਤੇ, YouTube ਤੇ, ਅਗਲੇ ਨੂੰ ਕਹਿ ਦੋ ਭਾਈ ਫੋਨ ਨਹੀਂ ਲੱਗਦਾ, ਇਹਦੇ ਤੇ ਮੈਸੇਜ ਕਰ ਦੋ। ਭੂਆ ਹੁਣੀ ਆ
ਕਾਰਡ ਦਿਖਾ ਦਿਓ, ਕਾਰਡ ਦਿਖਾ ਦਿਓ।
ਆ ਵੇ।
ਇਹਨਾਂ ਨੇ ਤਾਂ ਦੇਖੇ ਆ।
ਆ ਕੈਮਰਾ ਖੁੱਲ ਗਿਆ।
ਲੰਮੀ।
ਓਏ, ਕੌਣ ਆ ਗਿਆ? ਵਿਆਹ ਦਾ ਕਾਰਡ ਆ ਗਿਆ।
ਮੈਨੂੰ ਵੀ ਲੱਗਿਆ ਸੀ।
ਇੰਨੀ ਲੰਬੀ ਗੱਡੀ ਹੋਊਗੀ ਕਿ ਪਤਾ ਨਹੀਂ ਲੱਗਣਾ।
ਆ ਗਿਆ ਬਸ ਲਾਲੀ ਮਾਮੂ ਦਾ। ਕਿਸੇ ਨੂੰ ਰਿਸ਼ਤੇਦਾਰਾਂ ਨੂੰ ਨਹੀਂ ਸੱਦਣਾ, ਸਾਨੂੰ ਹੀ ਸੱਦਿਆ ਬਸ।
ਆ ਵੀ ਲੈ ਜਾ ਚੱਕ ਕੇ।
ਕਰ ਲੋ ਛੇਤੀ ਛੇਤੀ ਵਿਆਹ, ਵਿਆਹ ਦੇਖਣ ਨੂੰ ਦਿਲ ਕਰਦਾ।
ਵੀਰਾ ਆ ਗਿਆ ਹੁਣ ਤਾਂ ਸਾਰੇ।
ਯਾਰ, ਜਿੱਦਾਂ ਮਰਜ਼ੀ ਕਰੋ, ਮੈਂ ਨੱਚਣ ਆਊਂਗਾ।
ਸਾਰੇ ਦੋਸਤ ਪੁੱਛਦੇ, ਉਹ ਪਿੰਡ ਨਹੀਂ ਜਾਣਾ ਯਾਰ, ਹੁਣ ਆਪਾਂ ਮੋਗੇ ਨਹੀਂ ਜਾਣਾ ਵਿਆਹ ਦੇਖਣ।
ਅੱਛਾ, ਤੇ ਤੂੰ ਲੈ ਆਉਂਦਾ ਉਹਨੂੰ।
ਮੈਨੂੰ ਪਤਾ ਕੱਲ ਪਰਸੋਂ ਜਸ਼ਨ ਆ ਕੇ ਕਹਿੰਦਾ,
ਆਪੇ ਹੀ ਆ ਜਾਂਦੇ।
ਸਾਨੂੰ ਤਾਂ ਕਹਿਓ ਨਾ ਵਿਆਹ ਨੂੰ, ਸਾਡੇ ਤਾਂ ਸਾਰੇ ਵਿਆਹੇ ਆ।
ਪਰਸੋਂ ਜਸ਼ਨ ਆ ਕੇ ਕਹਿੰਦਾ, ਆਂਟੀ, ਜਿਹੜਾ ਵੱਡਾ ਮਾਮਾ ਉਹਦਾ ਰਿਸ਼ਤਾ ਤੁਸੀਂ ਕਰਾਇਆ ਸੀ? ਮੈਂ ਕਿਹਾ ਨਹੀਂ।
ਫਿਰ ਕਹਿੰਦਾ ਛੋਟੇ ਦਾ ਕਰਾ ਦੋ। ਮੈਂ ਕਿਹਾ, ਉਹ ਕਹਿੰਦਾ ਵਿਆਹ ਦੇਖਾਂਗੇ।
ਹਾਂ, ਵਿਆਹ ਦੇਖਾਂਗੇ ਲੈ।
ਮੈਂ ਕਿਹਾ ਅਗਲੇ ਹੁਣ ਤੁਹਾਡੇ ਕਰਕੇ ਸੂਟ।
ਉਹ ਯਾਰ ਆ ਸਟਾਰਟ ਕਰ ਯਾਰ, ਮੁੰਡਾ ਸਾਫ਼ ਹੋਰ ਹੋਵੇ।
ਵਾਹ ਵਧੀਆ, ਆਹ ਵਾਲੀ ਡਾਇਰੀ ਹੈ ਨਾ, ਪੁਰਾਣੇ ਬਜ਼ੁਰਗਾਂ ਕੋਲ ਹੀ ਹੁੰਦੀ ਸੀ।
ਹਾਂ, ਮੇਰੇ ਪਰਸ 'ਚ ਹੀ ਹੁੰਦੀ।
ਦੇਖ ਲਾ ਉਹ ਡਾਇਰੀ 'ਚ ਬਾਹਲੇ ਨੰਬਰ ਹੋਣੇ ਹਨ।
ਬਹੁਤ ਵਿੱਚੋਂ ਬੰਦ ਵੀ ਕੀਤੇ ਹੋਏ ਆ ਜਿਹੜੇ ਨਹੀਂ ਚੱਲਦੇ, ਢਾਏ ਹੋਏ ਆ।
ਦੇਖ ਲਾ ਸਾਰਿਆਂ ਦੇ ਲਿਖਿਆ ਹੋਇਆ ਵਾ। ਆਹ ਦੇਖ ਲਾ ਸਾਰਿਆਂ ਦੇ ਨਾਂ ਲਿਖੇ ਹੋਏ ਆ। ਸਾਰੇ ਰਿਸ਼ਤੇਦਾਰਾਂ ਦੇ ਨਾਮ ਵਾਲਾ, ਕਿਹੜਾ ਕਿਹੜਾ ਰਿਸ਼ਤੇਦਾਰ ਹੈਗਾ
ਗੱਲ ਸੁਣ,
ਸੋ ਗਾਇਸ, ਆਪਾਂ ਥੋੜੀ ਦੇਰ ਬਾਅਦ
ਤਾਂ ਸਾਰਿਆਂ ਦੇ ਲਿਖਿਆ, ਲਾਲੀ,
ਉਹ ਇਹ ਤਾਂ
ਮਿਲਦੇ ਹਾਂ, ਹੁਣੇ
ਕੁੱਕਾ,
ਮੈਨੂੰ ਪਤਾ ਹੀ ਆ,
ਗੱਲਬਾਤ ਹੋ ਜਾਵੇ,
ਮਾਣਾ।
ਇਹ ਤਾਂ ਮੈਂ ਲਵਾਏ ਆ ਅੱਗੇ ਸਵੇਰੇ।
ਚਾਹ ਪੀਣ ਵੇਲੇ ਕਰਦੇ ਹਾਂ।
ਹਾਂ ਦੋਸਤੋ, ਹੁਣ ਰੋਟੀ ਟਾਈਮ ਹੋ ਚੁੱਕਿਆ, ਮੰਮਾ ਬਣਾ ਰਹੇ ਨੇ ਰੋਟੀ। ਅੱਜ ਗਾਇਸ ਦਾਲ ਬਣਾ ਲਈ।
ਨਹੀਂ, ਦਾਲ ਤਾਂ ਨਹੀਂ ਬਣਾਈ ਗਈ ਤਾਂ ਕਹਿੰਦਾ ਦਾਲ ਰਹਿਣ ਤੋਂ, ਸਬਜ਼ੀ ਠੀਕ ਹੈ, ਸਬਜ਼ੀ ਦਹੀਂ ਲੱਸੀ ਠੀਕ ਹੈ, ਗਰਮੀ ਚ ਨਾ।
ਠੀਕ ਹੈ। ਹੂੰ ਹੂੰ ਚਲੋ ਕੋਈ ਗੱਲ ਨਹੀਂ। ਹਾਂ ਦੋ ਸਬਜ਼ੀ ਬਣਦੀ ਹੈ, ਦੋਨੇ ਨੇ ਇੱਥੇ ਬੈਠੇ ਹੋਏ ਨੇ, ਉਹ ਤਾਂ ਲੇਟਿਆ ਹੀ ਪਿਆ ਵਾ। ਹਾਂ, ਇਹਦੇ ਸਾਡੇ ਭੂਆ ਹੀ ਬੈਠੇ ਨੇ ਤੇ ਰੀਤਾ ਬਾਲ ਬਾਈ ਜਾਂਦਾ ਵਾ। ਤਾਂ ਹੁਣ ਆਪਾਂ ਨਹਾਉਂਦੇ ਆ ਤੇ ਫੇਰ ਤੁਹਾਨੂੰ ਮਿਲਦੇ ਆ ਦੋਸਤੋ। ਤਾਂ ਦੋਸਤੋ, ਹੁਣ ਆਪਾਂ ਚੱਲੇ ਆ ਭੂਆ ਵੱਲ। ਭੂਆ ਹੁਣੀ ਉੱਧਰ ਗਏ ਨੇ, ਭੂਆ ਵੱਲ ਗਈ ਜਾਂਦਾ।
ਸੁਲਤਾਨ ਤੇ ਚਲੋ ਗਾਇਸ, ਹੁਣ ਚੱਲ ਕੇ ਮਿਲਦੇ।
ਅਸੀਂ ਇੱਧਰ ਆ ਗਏ ਆ। ਆ ਦੇਖੋ, ਆ ਕੇ ਸਾਰੇ ਜਣੇ ਬੈਠ ਗਏ ਆ।
ਚਾਚੀ ਕਿੱਥੇ ਗਈ ਮਾਣੋ?
ਦੋਸਤੋ, ਗੇਟ ਲਾਉਂਦੇ ਆ। ਓਏ ਬਾਹਰਲਾ ਗੇਟ ਲਾ ਦੀ ਜੱਸੂ।
ਨਾ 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 ਨਾ, ਮੈਥੋਂ ਨਹੀਂ ਬੈਠਿਆ ਜਾਣਾ ਪੁੱਤ, ਮਾੜਾ ਜਿਹਾ ਫੋਨ ਹਾਂ, ਮੈਥੋਂ ਤਾਂ ਘਬਰਾਈ
ਹਾਈ ਹਾਈ, ਭੂਆ ਤਾਂ ਡਰ ਗਈ।
ਭੂਆ ਦਾ ਸਾਹ ਘੁੱਟਦਾ ਵਾ।
ਜਾਂਦਾ। ਸੋਨੀ ਵਾਲੇ ਕੰਮ ਆ ਮੇਰੇ ਕੋਲ, ਸੋਨੀ ਵਾਲਾ।
ਹਾਂ, ਤਾਈ ਵਾਲਾ ਹਲ ਨਾ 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 ਨਾ।
ਆਹੋ।
ਵੱਡੀ ਮੰਮੀ ਵੀ ਕਹਿੰਦੀ ਹੁੰਦੀ ਸੀ।
ਆਟ ਵਾਲੇ ਵਾਂਗੂ ਹੋ ਜਾਂਦੀ ਆ, ਆਟ ਵਾਲੇ ਵਾਂਗੂ ਹੋ ਜਾਂਦੀ
ਕੀ ਹੋ ਗਾਇਸ, ਸਾਡੀ ਨਾਨੀ। ਹੈਲੋ ਗਾਇਸ,
ਉਹਦੀ ਜਠਾਣੀ ਜੜੀ ਹੈਲੋ।
ਹੈਲੋ ਨਾਨੀ, ਵਲੋਗ ਬਣਾਉਣ ਲੱਗ ਨੇ ਆਪਾਂ, ਠੀਕ ਆ?
ਰਾਤ ਨੂੰ ਪੈਣ ਲੱਗਾ
ਤੁਹਾਡਾ ਚੈਨਲ ਬਣਾ ਦੇਣੇ ਹੈ, ਬਣਾਈਏ ਨਾ
ਉਹ ਉਹਦਾ ਬਲੱਡ ਖਾਦਾ ਸੀ।
ਭੂਆ ਜੀ।
ਮੈਂ ਉਹਦੀ
ਮੇਰੇ ਤਾਂ ਫਿਰ ਨਾ
ਇੱਕ ਮਿੰਟ, ਇੱਕ ਮਿੰਟ, ਤੁਸੀਂ ਬਾਅਦ ਚੋਂ ਗੱਲ ਕਰਿਓ, ਪਹਿਲਾਂ ਤੁਸੀਂ ਸਾਰੇ ਜਣੇ ਨਾ ਮੰਮੀ ਦੀ ਕੋਈ ਗੱਲ ਦੱਸੋ ਦੋਨੋਂ ਜਾਣੇ, ਵੀ ਮੰਮੀ ਦੀ ਕੁੱਟ ਕੁੱਟ ਪੈਂਦੀ ਸੀ ਛੋਟੇ ਹੁੰਦੇ।
ਲੈ ਇਹ ਤਾਂ ਇਹੀ ਪੁੱਛਦਾ ਸਾਰਿਆਂ ਨੂੰ ਵੀ ਮੇਰੀ ਮੰਮੀ ਨੂੰ ਕੁੱਟਦਾ ਸੀ ਕੋਈ, ਮੇਰੀ ਮੰਮੀ ਮੈਨੂੰ ਕੁੱਟਦੀ।
ਕੋਈ ਨਹੀਂ ਕੁੱਟਦਾ ਨਾ।
ਦੱਸੋ।
ਮੈਂ ਤੇ ਕੁੱਕਾ ਕੁੱਟਦੇ ਹੁੰਦੇ ਸੀ ਇੱਕ ਦੂਜੇ ਨੂੰ।
ਹਾਂ, ਇਹ ਲੜ ਪੈਂਦੇ ਸੀ ਦੋਨੇ ਜਣੇ।
ਫੇਰ ਕੁੱਟ ਕੇ ਦਿਖਾਉਂਦਾ ਸੀ?
ਮੈਂ ਤੇ ਕੁੱਕਾ, ਕਮਲ ਤੇ ਇਧਰੋਂ ਕਮਲ ਲੜਦੀ ਹੁੰਦੀ ਹੈ ਨਾ ਭੂਆ?
ਹੂੰ ਆ
ਹਨਾ ਬਸ ਬਸ ਫਿਰ ਅਸੀਂ ਜਵਾਕ ਤਾਂ ਲੜਦੇ ਹੀ ਹੁੰਦੇ ਆ।
ਫੇਰ ਕੁੱਟ ਹਾਂ, ਚੱਲ ਲੜਦੇ ਤਾਂ ਅਸੀਂ ਵੀ ਆ। ਕੁੱਟ ਕਿਹਦੇ ਪੈਂਦੀ ਸੀਗੀ ਜ਼ਿਆਦਾ, ਮਤਲਬ ਕੁੱਟ ਕੌਣ ਖਾਂਦਾ ਸੀ?
ਕਿਸੇ ਤੇ ਨਹੀਂ ਸੀ ਪੈਂਦੀ, ਇੱਕ ਦੂਜੇ ਲੜਦੀ ਜਾਂਦੀ ਸੀ, ਕੁੱਟ ਦਿੰਦੀ ਸੀਗੀ।
ਮੈਂ ਹੀ ਕੁੱਟਦੀ ਹੁੰਦੀ ਸੀ ਸਾਰਿਆਂ ਨੂੰ। ਮੈਂ ਹੀ ਲੜਾਕੀ ਹੁੰਦੀ ਸੀ ਹਨਾ, ਮੰਮੀ ਲੜਾਕੀ ਹੁੰਦੀ ਸੀ, ਹੁਣ ਠੀਕ ਹੋ ਗਈ।
ਹੁਣ ਠੀਕ ਆ, ਹੁਣ ਮੇਰੇ ਨਾਲ ਲੜਦੇ ਆ।
ਇੱਕ ਵਾਰ ਕੁੱਕਾ ਨੂੰ ਮੈਂ ਮੰਜੇ ਨਾਲ ਬੰਨਤਾ ਸੀ।
ਲੈ ਹੋਰ ਤੇ ਫਿਰ ਤੇਰੇ ਡੈਡੀ ਨੇ ਕਿਹਾ
ਕੁੱਕਾ ਪਤਾ ਲੜ ਕੇ ਕਿਤੇ ਚਲਾ ਗਿਆ ਮੀਲ ਤੇ।
ਮੀਰ ਤੇ
ਹਾਂ,
ਹਨਾ ਭਾਈ ਡੈਡੀ ਨੂੰ ਪਤਾ ਲੱਗਾ, ਡੈਡੀ ਨੇ ਆ ਕੇ ਮੈਨੂੰ ਖੜਕਾਇਆ।
ਫੇਰ ਇਹਨੂੰ ਖੜਕਾਇਆ ਕੀ ਕਹਿੰਦਾ ਵੀ 4 ਦਿਨ ਜਵਾਕ ਰਹਿਣ ਆਏ ਆ ਤੇ ਤੂੰ ਲੜ ਪੈਂਦੀ ਆ।
ਫਿਰ ਤੂੰ ਲੜਦੀ ਹੈ
ਤੂੰ ਲੜ ਪੈਂਦੀ ਆ।
ਬੰਨ ਤਾਂ ਜਵਾਕ ਵਿਚਾਰਾ।
ਹੋਰ ਤੇ ਜਵਾਕ ਸੀਗੇ, ਨਿਆਣੇ ਸੀ, ਸਾਨੂੰ ਕਿਹੜਾ ਪਤਾ।
ਇਹ ਹੁਣ ਤੇਰੇ
ਤੁਸੀਂ ਬੰਨਿਆ ਕਿਸ ਹਿਸਾਬ ਨਾਲ?
ਹੁਣ ਤੂੰ ਸਾਨੂੰ ਤਾਂ ਫਿਰ ਦਿਖਾਉਂਦਾ ਨੀ, ਉਧਰ ਬਣਾਈ ਉਹ ਨਹੀਂ ਦਿਖਾਈ ਆਪਾਂ ਨੂੰ।
ਆਇਆ
ਅੱਛਾ,
ਉਹ ਤੁਸੀਂ ਘਰ ਜਾ ਕੇ ਦੇਖਿਆ ਉਹਦੇ ਫੋਨਾਂ 'ਚ, ਤੁਹਾਡੇ ਫੋਨ 'ਚ ਆ ਜਾਣੀ ਆ ਸਵੇਰੇ।
ਸਾਡੇ ਕੋਲ ਸਾਡੇ ਕਿਹੜਾ ਨੰਬਰ ਉਹਨਾਂ ਨੇ ਕਿੱਥੇ ਚਾਹੀਦੀ ਸੀ।
ਹਾਂ, ਜਿਹਦੇ 'ਚ ਮਰਜ਼ੀ ਦੇਖ ਲੈ।
Bye bye.
ਬੈ ਬੈ ਬੈ, ਤੂੰ ਤਾਂ ਮੇਰਾ ਵੀਡੀਓ ਬਣਾਈ।
ਚੰਗਾ ਹੈ।
ਤੁਸੀਂ।
ਮੈਂ ਚੜਾ ਕੇ ਆਈ ਆ।
ਚੰਗਾ ਭਾਈ ਬੱਬੂ ਮਾਨ।
ਠੀਕ ਹੈ।
ਚੱਲ ਪਾ। ਬਾਏ ਦੋਸਤੋ, ਬਾਏ ਬਾਏ ਭੂਆ ਜੀ। ਰੀਤ ਨੂੰ ਲੈ ਕੇ ਜਾ ਰੀਤ।
Bye bye.
ਚਲੋ ਚਲੋ ਚੱਲੀਏ।
ਚਲੋ ਕਹਿੰਦੀ ਚਲੋ ਚੱਲੀਏ। ਭੂਆ ਫੋਨ ਲਾ ਕੇ ਮੰਗਰੀ ਆ ਜਾਂਦੀ। ਤੇਰੀ ਤਾਂ ਮੂਵੀ ਪੱਕੀ ਬਣਾ ਕੇ ਪਾਉ, ਘੰਟੇ ਦੀ ਮੂਵੀ ਪਾਉਣੀ ਆ।
ਆ ਗਿਆ ਸੀ ਅੰਨੇ ਰੁਕ ਗਿਆ। ਚਲੋ ਚੱਲੀਏ।
ਭੂਆ ਦੀਆਂ ਨੇ ਕਿਸੇ ਦਾ ਨਾ ਰਾਤ ਰਹਿ ਕੇ ਗੱਲਾਂ ਸੁਣਾਵਾਂਗੇ।
ਅਸੀਂ ਆਵਾਂਗੇ ਅਮਰਜੀਤ ਆਏ ਕੋ, ਨਾਲੇ ਤੁਸੀਂ ਆਉਣਾ।
ਅਸੀਂ ਆਵਾਂਗੇ।
ਤੁਸੀਂ ਆਇਓ।
ਸਾਡਾ ਬਾਂਦਰ ਦੇਖੋ ਕਿੱਥੇ ਬੈਠਾ ਹੈ, ਬਾਂਦਰ ਬਾਂਦਰ। ਗਾਇਸ, ਇੱਧਰ ਗਾਣੇ ਚੱਲਦੇ ਆ ਤਾਂ ਮੈਂ ਉੱਚੀ ਬੋਲ ਰਹੀ ਆ, ਨਹੀਂ ਤਾਂ ਕਾਪੀਰਾਈਟ ਆ ਜਾਊਗਾ। ਅਸੀਂ ਜ਼ਿਆਦਾ ਨਹੀਂ ਬੋਲਣਾ। ਆ ਦੀਦੀ ਆ ਗਈ, ਮੰਮੀ ਬੈਠਾ। Hello mummy, hello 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 hello. ਸਾਡੀ ਮੰਨੂ ਸੁੱਤੀ ਪਈ ਆ। Hello guys, hello guys, ਆਪ ਸੋ ਰਹੇ हैं? ਗਾਇਸ, ਗਾਣੇ ਚੱਲਦੇ ਆ, ਬਾਅਦ ਚ ਮਿਲਾਂਗੇ ਇੱਕ।
ਹਾਂਜੀ, ਬੋਲੋ।
ਬੋਲੋ ਗਾਇਸ।
ਬੋਲੋ ਗਾਇਸ। ਗਾਇਸ ਨਹੀਂ ਕੀ ਬੋਲਣਾ, ਤੁਸੀਂ ਬੋਲੋ।
ਗਾਇਸ, ਅਸੀਂ ਸਵੇਰੇ ਜਾਣਾ ਮਾ ਬਾਂਡੇ।
ਬਾਂਡੇ।
ਬਾਂਡੇ ਕਹਿੰਦੇ ਹੁੰਦੇ ਨਾ ਜੀ?
ਹਾਂ, ਬਾਂਡੇ।
ਹਾਂ, ਬਾਂਡੇ ਦਾ ਮਤਲਬ ਕੀ ਹੁੰਦਾ ਆਂਟੀ? ਇੱਕ ਦਿਨ ਨਹੀਂ?
ਨਹੀਂ।
ਮੈਨੂੰ ਤਾਂ ਪਤਾ ਵਨ ਡੇ। ਮੇਰੇ ਭਾ ਦਾ ਤਾਂ ਵਨ ਡੇ ਹੁੰਦਾ ਵੀ ਇੱਕ ਦਿਨ ਲਈ ਬਾਹਰ ਜਾਣਾ।
ਬਾਂਡੇ ਹੁੰਦਾ ਕਿਸੇ ਹੋਰ ਕਿਤੇ ਜਾਣਾ।
ਦੋ ਬਾਂਡੇ।
ਲਾਮ ਨੂੰ ਜਾਣਾ ਗਾਇਸ, ਲਾਮ।
ਲਾਮ ਨੂੰ, ਹਾਂ, ਲਾਮ ਨੂੰ ਬਾਂਡੇ ਕਹਿੰਦੇ ਆ।
ਲਾਮ ਨੂੰ ਚੱਲੇ ਆ ਅਸੀਂ, ਪਰ ਲਾਮ ਨੂੰ ਜਾਣਾ ਤਾਂ ਹੈਗਾ ਵਾ ਤੇ ਮੈਨੂੰ ਨਾ ਸੂਟ ਨਹੀਂ ਪਤਾ ਲੱਗਦਾ ਕਿਹੜਾ ਪਾਈਏ। ਮੈਂ ਬਹੁਤ ਸਾਰੇ ਸੂਟ ਕੱਢ ਕੇ ਇੱਥੇ
ਅਲਮਾਰੀ ਖੋਲੋ, ਉਹ ਵੀ ਦੇਖੀ ਕਿੰਨੇ ਸੂਟ ਨੇ।
ਸਾਰੇ ਚੱਕ ਕੇ ਵਿੱਚ ਰੱਖਤੇ ਤੇ ਹੁਣ ਅਸੀਂ ਆ ਦੋ ਸੂਟਾਂ ਤੇ ਕਨਫਿਊਜ਼ ਆ ਵੀ ਆਹ ਚਿੱਟਾ ਪਾਈਏ ਕਿ ਆਹ ਕਾਲਾ ਪਾਈਏ, ਕਿਉਂਕਿ ਹਜੇ ਮੈਂ ਮਤਲਬ ਹਾਲ ਦੀ ਘੜੀ ਇਹ ਦੋ ਸੂਟ ਨਵੇਂ ਨਵੇਂ ਆ, ਦੋ ਸੂਟ ਨਵੇਂ ਸਿਲਾਈ ਹੋਣ ਵਾਲੇ ਬੁਟੀਕ ਤੇ ਪਏ ਆ। ਇਹ ਇਨਸਟੈਂਟ ਪ੍ਰੋਗਰਾਮ ਬਣਿਆ, ਨਹੀਂ ਤਾਂ ਬੁਟੀਕ ਤੋਂ ਚੱਕ ਕੇ ਪਾ ਕੇ ਜਾਣਾ ਸੀ, ਕਿਉਂਕਿ ਕਿਤੇ ਨਵੀਂ ਜਗ੍ਹਾ ਜਾਣਾ ਤਾਂ ਨਵਾਂ ਸੂਟ ਬਹੁਤ ਜ਼ਰੂਰੀ।
ਹੁਣ ਇਹ ਸੂਟਾਂ 'ਚ ਬਹੁਤ ਕਨਫਿਊਜ਼ ਆ, ਹਾਂ, ਨਵਾਂ ਸੂਟ
ਤੇ ਹੁਣ ਆਪਾਂ ਸੂਟਾਂ ਦੀਆਂ ਪਾਉਣ ਲੱਗੇ ਆ ਪਰਚੀਆਂ। ਲਾਈਵ ਤੁਹਾਨੂੰ ਦਿਖਾਉਣਾ ਚਿੱਟਾ ਪਾਉਣਾ ਕਿ ਕਾਲਾ ਪਾਉਣਾ, ਜਿਹੜਾ ਪਰਚੀ ਚ ਆਇਆ ਉਹ ਪਾਵਾਂਗੇ।
ਹਾਂ।
ਪਾਉਣਾ ਉਹੀ ਪੈਣਾ ਫਿਰ, ਇਹ ਦੇਖ ਲਓ।
ਉਹੀ ਪਾਵਾਂਗੇ, ਜਿਹੜਾ ਪਰਚੀ ਚ ਆਇਆ ਉਹੀ ਪਾਵਾਂਗੇ।
ਹਾਂ।
ਸੂਟ ਤਾਂ ਨਹੀਂ ਸੋਹਣੇ।
ਉਹ ਬਲੌਗ ਚ ਕਹਿਣ ਵੀ ਤੁਸੀਂ ਚੀਟਿੰਗ ਕਰ।
ਚੀਟਿੰਗ ਕਰਦੇ ਆ, ਕਿਉਂਕਿ ਬਲੌਗ ਤਾਂ ਗਾਇਸ ਨੇ ਅਗਲਾ ਵੀ ਦੇਖ ਲੈਣਾ।
ਹਾਂ।
ਹਨਾ, ਜੇ ਫਿਰ ਕਹਿਣਗੇ ਲਿਆ ਤੁਹਾਡੀ ਤਾਂ ਚਿੱਟੇ ਦੀ ਪਰਚੀ ਨਿਕਲੀ, ਤੁਸੀਂ ਕਾਲਾ ਪਾਇਆ ਏ। ਤੇ ਇਹਦਾ ਮਤਲਬ ਤੁਸੀਂ ਤਾਂ ਝੂਠੇ ਆ, ਤੁਸੀਂ ਤਾਂ ਮੁੱਕਰ ਜਾਂਦੇ। ਮਨਿੰਦਰ ਹੁੰਦਾ ਤਾਂ ਕਹਿ ਦਿੰਦਾ ਅਸੀਂ ਤਾਂ ਮੁੱਕਰ ਜਾਂਦੇ ਆ। ਆਪਾਂ ਚਿੱਟੇ ਦੀ ਪਰਚੀ ਪਾ ਲਈਏ, ਠੀਕ ਹੈ।
ਨਿਸ਼ਾਨੀ ਲਾ ਲਈ ਆ।
ਨਹੀਂ, ਨਿਸ਼ਾਨੀ ਲਾਈ ਹਾਂ।
ਨਿਸ਼ਾਨੀ ਕੋਈ ਨਾ। ਸੱਚੀ ਹੁਣ।
ਆਹ ਵਾਲੀ ਕਾਲੇ ਦੀ ਪਰਚੀ ਬਣਾ ਲਈ। ਆਹ ਦੇਖ ਲਓ, ਲਿਖਿਆ ਮੈਂ ਕਾਲਾ, ਇਹ ਨਾ ਕਿਉਂ ਦੋਨਾਂ ਤੇ। ਪੂਰੇ ਨੇੜੇ ਹੋ ਜਾ, ਉੱਠ ਜਾ, ਉੱਠ ਜਾ।
ਹਾਂਜੀ ਹਾਂਜੀ, ਮੈਂ ਦੂਮ ਕਰ ਲਿਆ ਸੀ, ਦੂਮ।
ਦੂਮ ਜੂਮ ਤੂੰ ਦੂਮ ਮਚਾਲੇ ਨਾ ਕਰ। ਆਹ ਕਾਲਾ, ਆਹ ਚਿੱਟਾ।
ਚਿੱਟਾ।
ਇਹ ਹੁਣ ਆਪਾਂ ਪਰਚੀਆਂ ਪਾਵਾਂਗੇ ਗਾਇਸ। ਇਹ ਲੇਡੀਜ਼ ਦੀ ਬਹੁਤ ਵੱਡੀ ਪ੍ਰੋਬਲਮ ਆ, ਜਦੋਂ ਕਿਤੇ ਜਾਣਾ ਹੋਵੇ ਘਰੇ ਪਾਉਣ ਨੂੰ ਘਰ ਵਾਲੇ ਸੂਟ ਨਹੀਂ ਲੱਭਦੇ, ਲਾਂਭ ਜਾਣ ਨੂੰ ਲਾਂਭ ਵਾਲੇ ਨੀ ਲੱਭਦੇ, ਵਿਆਹ ਤੇ ਜਾਣ ਨੂੰ ਵਿਆਹ ਵਾਲੇ ਨੀ ਲੱਭਦੇ।
ਹਾਂ।
ਚਲੋ ਸੁੱਟਿਆ ਪਰਚੀਆਂ।
ਚਲੋ ਵੀ ਆਹ ਦੋ ਪਰਚੀਆਂ ਨੇ ਹਨਾ
ਇੱਕ ਮਿੰਟ ਪਿੱਛੇ ਹੋਣ ਦੋ ਯਾਰ, ਉਹ ਫਿਰ ਪਰਚੀਆਂ ਨੀ ਦਿਖਦੀਆਂ ਨਾ।
ਨਹੀਂ, ਉੱਥੇ ਨਹੀਂ ਹੋਣਾ।
ਗਾਇਜ਼। ਆਪਾਂ ਕੋਈ ਵੀ ਧੋਖਾ ਧੜੀ ਕੁਛ ਨਹੀਂ ਕਰਨਾ। ਦੇਖੋ ਆਹ ਦੇ ਆਪਾਂ ਮਿਕਸ ਕਰ ਲਈਆਂ, ਪਤਾ ਨਹੀਂ ਹੁਣ ਇਹਨਾਂ ਚੋਂ ਕਿਹੜੀ ਚਿੱਟੇ ਵਾਲੀ ਆ, ਕਿਹੜੀ ਕਾਲੇ ਵਾਲੀ ਆ, ਕਿ ਪਤਾ ਲੱਗ ਜੂਗਾ। ਇਹ ਲੱਗਦਾ ਤਾਂ ਨਹੀਂ ਪਤਾ, ਹੁਣ ਨਹੀਂ ਪਤਾ ਲੱਗਦਾ ਹਨਾ ਕਿਹੜੇ ਤੇ ਚਿੱਟਾ ਲਿਖਿਆ, ਕਿਹੜੇ ਤੇ ਕਾਲਾ।
ਨਹੀਂ ਨਹੀਂ।
ਹੁਣ ਸਾਨੂੰ ਜਮਾ ਪਤਾ ਨਹੀਂ ਲੱਗਦਾ ਗਾ, ਠੀਕ ਹੈ। ਇਹ ਆਪਾਂ ਮਿਕਸ ਕਰਤੀਆਂ ਨੇ, ਇਹ ਨਹੀਂ ਸਾਨੂੰ ਪਤਾ ਲੱਗਦਾ। ਲਓ ਆਪਾਂ ਇੱਕ ਵਾਰੀ ਅੱਖਾਂ ਉੱਖਾਂ ਬੰਦ ਕਰਕੇ ਕਰ ਲੈਂਦੇ ਆ, ਪਤਾ ਨਹੀਂ ਹੋਰ ਹੋਰ ਕੀ ਕਰ ਸਕਦੇ ਆ, ਇੰਨਾ ਹੀ ਪਤਾ ਅੱਖਾਂ ਬੰਦ ਕਰਕੇ ਕਰ ਸਕਦੇ ਆ। ਕਰ ਲਈਆਂ ਆਪਾਂ।
ਆਬਰਾ ਕਡਾਬਰਾ।
ਹੁਣ ਆਪਾਂ ਆਹ ਪਰਚੀਆਂ ਸੱਟ ਤੀਆਂ। ਹੁਣ ਰੀਤ ਚੱਕ ਇਹਨਾਂ ਚੋਂ ਚੱਕ ਲਾ ਤੂੰ।
ਚਲੋ ਜੀ, ਮੈਂ ਚੱਕਾਂ
ਹਾਂ, ਇੱਧਰ ਕਰਕੇ ਚੱਕ ਨਾ, ਆ ਨੇੜੇ ਵਾਲੀ ਚੱਕ ਲਈ।
ਆਲੀ।
ਲਿਆਓ ਖੋਲ ਖੋਲ ਕੇ ਦਿਖਾ ਕਿਹੜੀ ਆ ਪਰਚੀ।
ਆ ਫੜੋ ਤੁਸੀਂ, ਆ ਫੜੋ, ਮੈਂ ਖੋਲ ਇੱਕ ਮਿੰਟ।
ਇਹ ਗਾਇਸ ਲੱਗੀ ਆ ਖੋਲਣ।
ਚਿੱਟਾ
ਦੇਖ,
ਚਿੱਟਾ ਹੀ ਮੈਂ ਗਿਆ ਸੀ, ਚਿੱਟਾ ਹੀ।
ਚਿੱਟੇ ਤੇ ਜਿਵੇਂ ਹੀ ਚਿੱਟੇ ਦੀ ਆ ਗਈ ਆ ਵਾਰੀ ਗਾਇਸ, ਹੁਣ ਚਿੱਟਾ ਹੀ ਪਾਉਣਾ ਪੈਣਾ ਵਾ। ਦੇਖੋ ਇਹ ਮਜਬੂਰੀ ਨੂੰ ਹੁਣ ਮੈਨੂੰ ਚਿੱਟਾ ਸੂਟ ਹੀ ਪਾਉਣਾ ਪੈਣਾ। ਚਲੋ ਕੋਈ ਨਾ, ਹੁਣ ਚਿੱਟਾ ਪਾ ਲਾਂਗੇ ਹੁਣ। ਚਲੋ ਕੋਈ ਨਾ ਗਾਇਸ, ਚਿੱਟਾ ਪਾ ਲਾਂ। ਵੈਸੇ ਮੇਰੀ ਨੀਤ ਨਾ ਕਾਲੇ ਤੇ ਸੀਗੀ, ਕਾਲਾ ਹੈ।
ਵੈਸੇ ਮੇਰੀ ਚਿੱਟੇ ਤੇ ਸੀ। ਚਿੱਟਾ ਚਿੱਟਾ ਬਹੁਤ ਸੋਹਣਾ ਲੱਗਦਾ ਵਾ।
ਤੂੰ ਫਿਰ ਕੁੜਤੀ ਨਾ।
ਚਲ ਠੀਕ ਹੈ, ਫਿਰ ਚਿੱਟਾ ਹੀ ਪਾਉਣਾ ਯਾਰ ਅੱਜ। ਚਿੱਟਾ ਸੂਟ ਆ ਨਾ ਜਿਹੜਾ, ਇਹ ਟ੍ਰੈਡੀਸ਼ਨਲ ਲੁੱਕ ਵਾਲਾ ਹੁੰਦਾ ਏ, ਇਸ ਕਰਕੇ ਇਹ ਕਹਿੰਦੇ ਚਿੱਟਾ ਹੀ ਪਾਉਣਾ ਵਾ। ਇਹਦਾ ਦੁਪੱਟਾ ਕਿੱਥੇ ਆ?
ਔਰ ਇਹ ਉੱਥੇ ਤਾਂ ਪਿਆ ਸੀ ਨਾ।
ਆ ਤੁਹਾਡੇ।
ਅੱਛਾ, ਆ ਪਿਆ ਵਾ।
ਅੱਛਾ, ਕਾਲੇ ਦਾ, ਚਿੱਟੇ ਦਾ।
ਗਾਈਜ਼ ਵੈਸੇ ਸੂਟ ਮੇਰੇ ਕੋਲ ਕੋਈ ਨਹੀਂ ਹੈਗਾ, ਥੋੜੇ ਜਿਹੇ ਹੀ ਆ ਇੱਧਰ, ਬਸ ਥੋੜੇ ਜਿਹੇ ਅਲਮਾਰੀ 'ਚ ਪਏ ਆ ਤੇ ਥੋੜੇ ਜਿਹੇ ਇੱਥੇ ਕੁ ਪਏ ਆ, ਇੱਥੇ ਪਏ ਆ, ਇੱਥੇ ਪਏ ਆ, ਇੱਥੇ ਪਏ ਆ, ਇੱਥੇ ਪਏ ਆ, ਉਹ ਥੱਲੇ ਇੱਥੇ ਪਏ ਆ, ਉਦੋਂ ਥੱਲੇ ਵੀ ਪਏ ਆ।
ਇਹ ਥੋੜੇ ਆ ਗਾਇਸ।
ਬਸ ਇੰਨੇ ਕੀ ਆ, ਥੋੜੇ ਜਿਹੇ ਹੀ ਆ। ਸਾਰੇ ਇੱਥੇ ਕੱਢੇ ਸੀਗੇ, ਮਤਲਬ ਜਿੰਨੇ ਕਿ ਤੁਹਾਨੂੰ ਮੂਹਰੇ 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 ਦਿਖਾਏ ਆ ਨਾ, ਉਹਨੇ ਪਿੱਛੇ ਪਿੱਛੇ ਵੀ ਪਏ ਆ। ਬਸ ਇੰਨੇ ਕੀ ਸੂਟ ਆ। ਪਾਉਣਾ ਅਸੀਂ ਆਹੀ ਚਿੱਟਾ ਵਾ। ਰੀਤ ਤੂੰ ਕਿਹੜਾ, ਤੂੰ ਵੀ ਚਿੱਟਾ ਹੀ ਪਾਉਣਾ?
ਹਾਂ
ਹਾਂ, ਚਿੱਟੀ ਸਲਵਾਰ।
ਚੱਲ ਤੇਰਾ ਵੀ ਚਿੱਟਾ ਜਿਹਾ ਹੀ ਹੋ ਗਿਆ।
ਯਾਰ, ਮੈਂ ਜੁੱਤੀ ਟੈਟ ਆ ਪਰ
ਲੈ ਹਾਏ, ਅੱਧੀ ਰਾਤ ਨਹੀਂ, ਸਵੇਰੇ 5 ਵਜੇ ਜਾਣਾ, ਹੁਣ ਤੇਰੀ ਜੁੱਤੀ ਟਾਈਟ ਹੋ ਗਈ।
ਨਹੀਂ ਜੁੱਤੀ ਨਹੀਂ ਯਾਰ, ਮੇਰੇ ਕੋਲ ਹੈਗੀ ਆ ਜੁੱਤੀ ਦਾ। ਮੇਰੇ ਕੋਲ ਕਾਲੀ ਜੁੱਤੀ ਜਿਹੜੀ ਮੈਂ ਉਦੋਂ ਨਵੀਂ ਲਈ ਸੀ, ਜਿਹੜੀ ਮੈਂ ਨਵੀਂ
ਹਾਏ, ਮੈਂ ਇਹਦੇ ਨਾਲ ਮੈਂ ਕਿਹੜੀ ਪਾਉਂ ਇਹਦੇ ਨਾਲ?
ਪੰਜਾਬੀ।
ਮੈਂ ਤਾਂ ਉਦੋਂ ਨਵੀਂ ਹੀਲ ਲੈ ਕੇ
ਆਹੀ ਚੱਲੂ,
ਹਾਂ,
ਆਇਆ ਸੀਗਾ।
ਆਹੀ ਠੀਕ ਹੈ ਨਾ?
ਇਹੀ ਠੀਕ।
ਹਾਂ, ਵਧੀਆ ਕੰਟਰਾਸਟ।
ਘੈਂਟ ਆ। ਹਾਂ, ਆ ਫਰੋਜੀ ਜਿਹਾ ਕਲਰ ਵੀ ਹੈਗਾ, ਪਿੰਕ ਜਾਂ ਪੀਚ ਜਿਹਾ, ਸਾਰੇ ਹੈਗੇ ਆ ਨਾ, ਵਾਈਟ ਵੀ ਹੈਗਾ।
ਹਾਂ, ਪਿੰਕ ਵੀ ਹੈਗਾ ਸਾਰਾ ਵਾ।
ਠੀਕ ਹੈ ਗਾਇਸ, ਮਤਲਬ ਜਿਹੜੀ 2-3 ਦਿਨ ਪਹਿਲਾਂ ਲੁੱਕ ਦੇਖੀ ਸੀ, ਉਹੀ ਦੁਬਾਰਾ ਕ੍ਰੀਏਟ ਕਰਨੀ ਪੈਣੀ।
ਆੜ ਦੋ, ਆੜ ਦੋ।
ਪਾੜਦੇ ਹੁਣ ਪਰਚੀਆਂ ਪਾ ਕੇ। ਆਹ ਪਰਚੀਆਂ ਵਾਲਾ ਸਿਸਟਮ ਵਧੀਆ ਹਨਾ ਗਾਇਸ। ਆਪਾਂ ਝੂਠ ਨਹੀਂ ਬੋਲਦੇ, ਹੁਣ ਚਿੱਟਾ ਹੀ ਪਾਵਾਂਗੇ, ਠੀਕ ਹੈ?
ਹਾਂ, ਤੁਸੀਂ ਕੱਲ ਸਾਡੇ ਬਲੌਗ 'ਚ ਵੇਖ ਲਿਓ।
ਤੇ ਹੁਣ ਆਪਾਂ ਇਸ ਵਲੌਗ ਦਾ ਇੱਥੇ ਹੀ ਕਰਦੇ ਆ ਐਂਡ, ਤੇ ਹੁਣ ਮਿਲਾਂਗੇ ਆਪਾਂ ਆ ਚਿੱਟੇ ਸੂਟ ਦੇ ਨਾਲ ਨੈਕਸਟ ਵਲੌਗ 'ਚ। ਵੀਡੀਓ ਨੂੰ ਕਰੋ ਲਾਈਕ, ਕਮੈਂਟ, ਸ਼ੇਅਰ, ਠੀਕ ਹੈ?
ਹਾਂ, ਤੇ ਨਾਲੇ ਜਦੋਂ ਸੂਟ ਪਾਵਾਂਗੇ ਉਦੋਂ ਕਮੈਂਟ ਕਰਿਓ ਕਿ ਸੋਹਣਾ ਲੱਗਿਆ ਵਾ, ਕੈਪ ਜਿਹਾ ਲੱਗਿਆ।
ਹਾਂ, ਕਿਹੋ ਜਿਹਾ ਲੱਗਿਆ? ਹਾਂ, ਸੋਹਣੇ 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 ਕਮੈਂਟ ਕਰ ਰਹੇ, ਸੋਹਣੇ ਸੋਹਣੇ।
ਦੀਦੀ,
ਗਾਇਸ, ਮਨਿੰਦਰ ਹੁਣੀ ਆਇਆ, ਵਲੌਗ ਦਾ ਵੈਸੇ ਐਂਡ ਕਰ ਲਿਆ ਸੀ ਆਪਾਂ, ਤੇ ਇਹ ਮਨਿੰਦਰ ਆਇਆ ਵਾ ਤੇ ਹੁਣ ਇਹ ਦੱਸੂਗਾ ਵੀ ਅਸੀਂ ਕਿਹੜੀ ਪਰਚੀ ਚੱਕੀ ਸੀ।
ਇਹ ਰੀਤ ਹੈ।
ਪਹਿਲਾਂ ਤੂੰ ਆਪਦਾ ਇਹ ਦੱਸ ਵੀ ਤੇਰੀਆਂ ਅੱਖਾਂ ਨੂੰ ਬਲੈਕ ਸੂਟ ਜ਼ਿਆਦਾ ਜੱਚਦਾ ਕਿ ਵਾਈਟ?
ਵਾਈਟ।
ਓਏ
ਤੈਨੂੰ ਕੀ ਲੱਗਦਾ ਪਰਚੀ ਕਿਹੜੀ ਆਈ ਹੋਊਗੀ, ਵਾਈਟ ਜਾਂ ਬਲੈਕ ਦੀ?
ਕਿਸਮਤ ਇਹਨਾਂ ਦੀ ਬਾਲੀ ਚੰਗੀ, ਵਾਈਟ ਹੀ ਆਈ ਹੋਣੀ ਹੈ।
ਸਹੀ ਆ, ਸਹੀ ਆ, ਸਹੀ ਆ, ਸਹੀ ਆ ਤੇਰਾ ਪਰਸੈਪਸ਼ਨ ਬਈ।
ਸਹੀ ਆ, ਗੈਸ ਵੀ ਸਹੀ ਲਾਇਆ ਇਹਨੇ ਨਾ।
ਗੈਸ ਵੀ ਸਹੀ ਆ।
ਗਾਇਸ, ਤੁਸੀਂ ਵੀ ਦੱਸਿਓ ਵਾਈਟ ਸੂਟ ਜ਼ਿਆਦਾ ਜੱਚਦਾ ਕਿ ਬਲੈਕ ਜ਼ਿਆਦਾ ਜੱਚਦਾ। ਮੈਂ ਬਲੈਕ I think ਪਹਿਲਾਂ ਪਾਇਆ ਕਿਤੇ ਇੱਕ ਦੋ ਜਗ੍ਹਾ ਤੇ ਵਾਈਟ ਵੀ ਪਾਇਆ ਵਾ। ਤੁਸੀਂ ਵੀ ਦੱਸਿਓ। ਅੱਛਾ
ਮੈਂ ਜ਼ਰੂਰ ਦੱਸਾਂ, ਮੇਰਾ ਜੂੜਾ ਵਿੰਗਾ ਹੋ ਗਿਆ ਬਗੇ।
ਹਲਾ ਬਰਕਤ ਲਾਤੀ।
ਗਾਇਸ, ਇਹਨੇ ਤਾਂ ਇਹਨੇ, ਹੈਲੋ, ਇੱਧਰ ਦੇਖੀ, ਐ ਕਰਕੇ ਜੂੜਾ ਕੀਤਾ ਸਟਾਈਲ ਮਾਰ ਕੇ ਸਾਈਡ ਤੇ।
ਓਏ ਤੂੰ ਕਾਹਦੇ ਨਾਲ ਪਾਉਣਾ?
ਹੈਲੋ, ਤੂੰ ਦੱਸ ਗੈਸ, ਅਸੀਂ ਦੋ ਪਰਚੀਆਂ
ਪਸੀਨਾ ਆ ਗਿਆ।
ਰੀਤ, ਇੱਥੋਂ ਰਬੜ ਲਿਆਈ ਲਿਫਾਫੇ ਵਾਲੀ ਰਬੜ।
ਪਾਈਆਂ ਬਲੈਕ ਤੇ ਵਾਈਟ ਸੂਟ ਦੀ, ਕਿਹੜੀ ਪਰਚੀ ਆਈ ਹੋਊਗੀ?
ਅੱਛਾ,
ਕਿਹਨੂੰ?
ਮੈਂ ਸਵੇਰੇ ਸੂਟ ਕਿਹੜਾ ਪਾਉਣਾ ਵੀ ਵਾਈਟ ਕੇ ਬਲੈਕ, ਅਸੀਂ ਪਰਚੀਆਂ ਪਾਈਆਂ।
ਤੂੰ ਗੈਸ ਕਰ।
ਤੂੰ ਗੈਸ ਕਰ ਵੀ ਸਾਡਾ ਸੂਟ ਸਿਲੈਕਟ ਹੋ ਗਿਆ।
ਸਾਡਾ ਸੂਟ ਸਿਲੈਕਟ ਹੋ ਗਿਆ। ਕਿਹੜੀ ਪਰਚੀ ਨਿਕਲੀ ਹੋਊਗੀ, ਵਾਈਟ ਦੀ ਜਾਂ ਬਲੈਕ ਦੀ?
ਵਾਈਟ ਦੀ।
ਹਾਂ।
ਸਾਰੇ ਵਾਈਟ ਵਾਲੇ ਆਊ ਗਾਇਸ, ਹੁਣ ਤਾਂ ਪਾਉਣਾ ਪੈਣਾ ਬਈ, ਹੁਣ ਤਾਂ ਪਾਉਣਾ ਪੈਣਾ ਵਾਈਟ ਸੂਟ। ਚਲੋ ਠੀਕ ਹੈ ਗਾਇਸ, ਵਾਈਟ ਸੂਟ ਨਾਲ ਮਿਲਦੇ ਨੈਕਸਟ ਵਲੌਗ। Bye bye.